ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ, ਆਸਾ ਦੀ ਵਾਰ ਬਾਣੀ ਦਾ ਜੋ ਸ਼ਲੋਕ ਚੱਲ ਰਿਹਾ ਹੈ, ਉਸ ਦੀਆਂ ਅਗਲੀਆਂ ਤੁਕਾਂ ਦਾ ਪਾਠ ਸਰਵਣ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਤਕ ਕਿਉ ਕਰ ਰਖੀਐ, ਸੂਤਕ ਪਵੈ ਰਸੋਏ। ਨਾਨਕ ਸੂਤਕ ਏਵ ਨਾ ਉਤਰੈ, ਗਿਆਨ ਉਤਾਰੈ ਧੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਦੀ ਵਾਰ ਬਾਣੀ ਦੀਆਂ ਇਹ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 472 ਅੰਗ ਤੇ ਸੁਭਾਏਮਾਨ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀਆਂ ਗਈਆਂ ਹਨ। ਆਓ, ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਕੀ ਸਮਝਾ ਰਹੇ ਹਨ, ਆਓ ਇਸ ਤੇ ਵਿਚਾਰ ਕਰੀਏ। ਸੂਤਕ ਕਿਉ ਕਰ ਰਖੀਐ, ਸੂਤਕ ਪਵੈ ਰਸੋਏ। ਇਸ ਤੁਕ ਰਾਹੀਂ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹਨ ਕਿ ਸੂਤਕ ਕਿਵੇਂ ਰੱਖਿਆ ਜਾ ਸਕਦਾ ਹੈ। ਭਾਵ ਸੂਤਕ ਦਾ ਭਰਮ ਪੂਰੇ ਤੌਰ ਤੇ ਮੰਨਣਾ ਬੜਾ ਹੀ ਕਠਨ ਹੈ, ਕਿਉਂਕਿ ਇਸ ਤਰ੍ਹਾਂ ਹਰ ਵੇਲੇ ਹੀ ਰਸੋਈ ਵਿੱਚ ਸੂਤਕ ਪਿਆ ਰਹਿੰਦਾ ਹੈ। ਨਾਨਕ ਸੂਤਕ ਏਵ ਨ ਉਤਰੈ, ਗਿਆਨ ਉਤਾਰੇ ਧੋਏ। ਇਸ ਤੁਕ ਰਾਹੀਂ ਗੁਰੂ ਸਾਹਿਬ ਕਹਿ ਰਹੇ ਹਨ, ਨਾਨਕ ਜੀ ਆਖ ਰਹੇ ਹਨ ਕਿ ਵਹਿਮਾਂ ਭਰਮਾਂ ਵਿੱਚ ਪਿਆਂ ਸੂਤਕ ਮਨ ਤੋਂ ਨਹੀਂ ਉਤਰਦਾ, ਇਸ ਨੂੰ ਪ੍ਰਭੂ ਦਾ ਗਿਆਨ ਹੀ ਧੋ ਕੇ ਲਾਹ ਸਕਦਾ ਹੈ। ਇਸ ਪੂਰੇ ਸ਼ਲੋਕ ਵਿੱਚ ਗੁਰੂ ਸਾਹਿਬ ਨੇ ਸਾਨੂੰ ਸੂਤਕ ਨਾਮ ਦਾ ਜੋ ਵਹਿਮ ਭਰਮ ਹੈ, ਉਸ ਬਾਰੇ ਸਮਝਾਇਆ ਹੈ, ਉਸ ਵਿੱਚੋਂ ਕੱਢਿਆ ਹੈ। ਇਹ ਵਹਿਮ ਭਰਮ ਜਿਸ ਨੂੰ ਸੂਤਕ ਕਿਹਾ ਜਾਂਦਾ ਹੈ, ਜਿਸ ਦਾ ਸੰਬੰਧ ਜਨਮ ਤੇ ਮੌਤ ਨਾਲ ਹੈ, ਉਸ ਬਾਰੇ ਦੱਸਿਆ ਹੈ। ਭਾਵ ਜਦੋਂ ਕਿਸੇ ਦੇ ਘਰ ਜਨਮ ਜਾਂ ਮੌਤ ਹੁੰਦੀ ਹੈ, ਉਹਦੇ ਘਰ ਆਉਣ ਜਾਣ ਨਾਲ ਹੈ। ਗੁਰੂ ਸਾਹਿਬ ਨੇ ਇਸ ਭਰਮ ਨੂੰ ਦੂਰ ਕਰਦਿਆਂ ਇਸ ਤਰ੍ਹਾਂ ਸਾਨੂੰ ਸਮਝਾਇਆ ਹੈ ਕਿ ਸੂਤਕ ਤਾਂ ਹਰ ਥਾਈਂ ਹੁੰਦਾ ਹੈ, ਸਾਡੇ ਘਰ ਰਸੋਈ ਵਿੱਚ ਹਰ ਵਕਤ ਹੁੰਦਾ ਹੈ, ਕਿਉਂਕਿ ਸਾਡੇ ਘਰ ਰਸੋਈ ਵਿੱਚ ਗੋਹੇ ਅਤੇ ਲੱਕੜੀ ਵਿੱਚ ਜੀਵ ਹੁੰਦੇ ਹਨ, ਉਹ ਹਰ ਰੋਜ਼ ਜੰਮਦੇ ਤੇ ਮਰਦੇ ਰਹਿੰਦੇ ਹਨ। ਜਿੰਨੇ ਸਾਡੇ ਅੰਨ ਦੇ ਦਾਣੇ ਹਨ, ਅਨਾਜ ਦੇ ਦਾਣੇ ਹਨ, ਉਹਨਾਂ ਵਿੱਚ ਵੀ ਜੀਅ ਹੁੰਦੇ ਹਨ ਜੋ ਹਰ ਵਕਤ ਜੰਮਦੇ ਤੇ ਮਰਦੇ ਰਹਿੰਦੇ ਹਨ। ਪਾਣੀ ਵਿੱਚ ਵੀ ਜੀਵ ਹੈ, ਉਸ ਵਿੱਚ ਵੀ ਹਰ ਵਕਤ ਜੀਵ ਮਰਦੇ ਤੇ ਜੰਮਦੇ ਰਹਿੰਦੇ ਹਨ। ਫਿਰ ਅਸੀਂ ਕਿਵੇਂ ਇਹ ਸੂਤਕ ਦਾ ਭਰਮ ਰੱਖ ਸਕਦੇ ਹਨ? ਕਿਉਂਕਿ ਸਾਡੇ ਘਰ ਵਿੱਚ ਹਰ ਵਕਤ ਇਹ ਜੰਮਣ ਮਰਨ ਰਹਿੰਦਾ ਹੈ। ਸੋ ਗੁਰੂ ਸਾਹਿਬ ਨੇ ਸਾਨੂੰ ਇਸ ਵਹਿਮ ਭਰਮ ਚੋਂ ਕੱਢਿਆ ਹੈ ਤੇ ਗੁਰੂ ਸਾਹਿਬ ਆਖ ਰਹੇ ਹਨ ਕਿ ਭਰਮਾਂ ਵਿੱਚ ਪਿਆਂ ਸੂਤਕ ਨਹੀਂ ਉਤਰਦਾ। ਪ੍ਰਭੂ ਦਾ ਗਿਆਨ ਹੀ ਇਸ ਸੂਤਕ ਨੂੰ ਧੋ ਕੇ ਲਾਹ ਸਕਦਾ ਹੈ। ਪ੍ਰਭੂ ਦਾ ਗਿਆਨ ਹੀ ਇਸ ਵਹਿਮ ਭਰਮ ਨੂੰ ਦੂਰ ਕਰ ਸਕਦਾ ਹੈ। ਸੋ ਆਪ ਜੀ ਨੇ ਇਸ ਪੂਰੇ ਸ਼ਲੋਕ ਦੀ ਵਿਚਾਰ ਸਰਵਣ ਕੀਤੀ ਹੈ। ਅੱਗੇ ਆਸਾ ਦੀ ਵਾਰ ਵਿੱਚ, ਬਾਣੀ ਵਿੱਚ ਗੁਰੂ ਸਾਹਿਬ ਸਾਨੂੰ ਕੀ ਸਮਝਾ ਰਹੇ ਹਨ, ਅੱਗੇ ਹਰ ਰੋਜ਼ ਆਸਾ ਦੀ ਵਾਰ ਬਾਣੀ ਦੇ ਤੁਕਾਂ ਨੂੰ ਪੜ੍ਹਨਾ ਤੇ ਸਰਵਣ ਕਰਨਾ ਤੇ ਉਸਦੀ ਵਿਚਾਰ ਸੁਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।